ਮੇਰੇ ਮੇਰੇ ਕੋਲ ਜੀ ਡੰਗਰ ਆ ਜੀ, ਮੈਂ ਡੰਗਰ ਪਸ਼ੂ ਚਾਰ ਕੇ ਆਪਦੇ ਬੱਚਿਆਂ ਦਾ ਗੁਜ਼ਾਰਾ ਕਰਦਾ ਜੀ। ਜੇ ਹੁਣ ਜ਼ਿਮੀਂਦਾਰਾਂ ਦੀ ਜ਼ਮੀਨ ਹੀ ਰੁਕ ਜੂਗੀ, ਅਕਵੇਰ ਹੋ ਜੂਗੀ, ਤਾਂ ਅਸੀਂ ਡੰਗਰ ਪਸ਼ੂ ਚਾਰ ਕੇ ਕਿੱਥੇ ਕਿੱਥੇ ਗੁਜ਼ਾਰਾ ਕਰਾਂਗੇ?
ਸਤੌਜ ਪਿੰਡ ਲੈ ਜੀ ਉਹਦੇ।
ਹਾਂਜੀ, ਵੀ ਅਸੀਂ ਵੀ ਭਗਵੰਤ ਮਾਨ ਦੇ ਪਿੰਡ ਜਾ ਕੇ ਪਸ਼ੂ ਚਾਰਾਂਗੇ?
ਇਹਦਾ ਪਿੰਡ ਘਰ ਪਿਆ ਵਾ, ਉੱਥੇ ਲੈ ਜੀ, ਜਗ੍ਹਾ ਹੀ ਤੰਗੀ।
ਜੇ ਸਾਨੂੰ ਇੱਥੇ ਇੱਥੇ ਹੈ ਹੀ, ਜੇ ਅਸੀਂ ਅਸੀਂ ਖਾਵਾਂਗੇ ਕਿੱਥੋਂ? ਸਾਡਾ ਅਸੀਂ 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 ਪਿੰਡ ਚੋਂ ਮੰਗ ਕੇ ਖਾਂਦੇ ਆ। ਦਾਣੇ ਸਾਨੂੰ ਛੇ ਮਹੀਨਿਆਂ ਬਾਅਦ ਉਹ ਦਿੰਦੇ ਨੇ ਸਾਨੂੰ ਜੱਟ।
ਜ਼ਿਮੀਂਦਾਰਾਂ ਭਰਾਵਾਂ ਦੇ ਸਿਰ ਤੇ ਹੀ ਚੱਲਦਾ।
ਜਾਦੀਆਂ ਸਾਡੀਆਂ ਰਾਣੀਆਂ ਤੇ ਰਾਜਾ ਜੀ ਸਾਡੇ ਸ਼ਹੀਦ ਹੋਏ ਨੇ। ਅਸੀਂ ਮਹਾਰਾਜਾ ਪ੍ਰਤਾਪ ਸਿੰਘ ਦੀ ਕੁੱਲ ਚੋਂ ਆ, ਚੰਦੌੜਗੜ੍ਹ ਦੇ ਕਿਲੇ ਚੋਂ ਆਏ ਹੋਏ ਆ। ਹਾਂਜੀ, ਅਸੀਂ ਮਹਾਰਾਜਾ ਪ੍ਰਤਾਪ ਸਿੰਘ ਦੀ ਕੁੱਲ ਚੋਂ ਆ। ਸਾਡੇ ਬਾ- ਬਜ਼ੁਰਗ ਇੱਥੇ ਸ਼ਹੀਦ ਹੋ ਗਏ, ਸਾਡੀਆਂ ਰਾਣੀਆਂ ਸੀ ਸਤੀ ਹੋ ਗਈਆਂ। ਉਹ ਸਤੀ ਹੋਣ ਕਰਕੇ ਸਾਨੂੰ ਇੱਥੇ ਛੇ ਮਹੀਨਿਆਂ ਬਾਅਦੋਂ ਸਾਡੇ ਪਿੰਡ ਦੇ ਸਾਨੂੰ ਦਾਣੇ ਦਿੰਦੇ ਨੇ, ਤੇ ਉਹ ਦਾਣੇ ਸਾਨੂੰ ਚਾਹੇ ਹੁਣ ਇਹਨਾਂ ਜ- ਜ਼ਿਮੀਂਦਾਰਾਂ ਕੋਲ ਜ਼ਮੀਨ ਹੀ ਨਹੀਂ ਹੋਊਗਾ ਤਾਂ ਸਾਨੂੰ ਦਾਣੇ ਕਿੱਥੋਂ ਦੇਣਗੇ?
ਇਹ ਦਾਨ ਕਿਤੇ ਹੋਊ? ਜਿਹੜਾ ਜਿਹੜਾ ਦਾਨ ਜ਼ਿਮੀਂਦਾਰ ਇੱਕ ਇਹਨਾਂ ਭਰਾਵਾਂ ਤੇ ਕਰਦੇ ਆ, ਇਹ ਤੁਸੀਂ ਕਿਤੇ ਪੂਰੇ ਵਰਲਡ 'ਚ ਗੱਲ ਸੁਣੀ ਹੈ ਵੀ ਇਹਨਾਂ ਲੋਕਾਂ ਦੇ ਪਰਿਵਾਰ ਫ੍ਰੀ ਦਾਣੇ ਦਿੰਨੇ ਆ ਅਸੀਂ ਇਹਨਾਂ ਨੂੰ? ਵੀ ਹਾੜੀ ਸੌਣੀ ਆ ਗਈ, ਜਿੰਨੇ ਵੀ ਸਾਡੇ ਕੋਈ ਲਹਾਰ ਸੀ, ਕੋਈ ਕੁਛ ਹੋਰ ਸੀ, ਸਾਡੇ ਬਜ਼ੁਰਗ ਐਡੇ ਦਾਨੀ ਸੀ, ਹਰ ਇੱਕ ਨੂੰ ਦਾਣੇ ਦੇ ਕੇ ਉਹਨਾਂ ਦੇ ਛੇ ਮਹੀਨਿਆਂ ਦਾ ਰਾਸ਼ਨ ਅਸੀਂ ਦਿੰਦੇ ਸੀ। ਜਿਹੜੀ ਇੱਕ ਦਾਨੀਆਂ ਦੀ ਕੁੱਲ ਸੀ, ਸਾਡੇ ਬਜ਼ੁਰਗਾਂ ਨੇ ਦਾਨ ਕੀਤਾ। ਅੱਜ ਇਹ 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 ਸਾਨੂੰ ਭਿਖਾਰੀ ਸਮਝਣ ਲੱਗੇ ਵੀ ਇਹ ਛੋਟੀਆਂ ਚੀਜ਼ਾਂ ਦੇ ਲਾਲਚ ਚ ਆ ਕੇ ਸਾਨੂੰ ਸਾਡੀਆਂ ਜ਼ਮੀਨਾਂ ਦੇ ਦੇਣਗੇ। ਬਾਈ, ਅਸੀਂ ਉਹ ਕੌਮ ਆ ਜਿਹੜੀ ਬਾਰਡਰਾਂ ਤੇ ਵੀ ਸੈਰ ਦਿੰਦੀ ਆ, ਖੇਤਾਂ ਦੇ ਵਿੱਚ ਵੀ ਆਪਦੀਆਂ ਲੱਤਾਂ ਬਾਹਾਂ ਕਟਾਉਂਦੀ ਆ, ਆਪਦੀਆਂ ਜਾਨਾਂ ਗਵਾਉਂਦੇ ਆ। ਰਾਤਾਂ ਨੂੰ ਪੈਰ ਥੱਲੇ ਸਾਡੇ ਸੱਪ ਆ ਜਾਵੇ, ਸਾਡੇ ਕਹੀ ਦਾ ਹੋਵੇ, ਕੱਚ ਹੋਵੇ, ਕੁਛ ਹੋਵੇ, ਅਸੀਂ ਆਪਦਾ ਖੂਨ ਡੋਲ ਡੋਲ ਕੇ ਲੋਕਾਂ ਦੇ ਘਰ ਭਰੇ ਆ। ਅਸੀਂ ਉਹ ਕੌਮ ਆ, ਚਾਹੇ ਬਾਰਡਰਾਂ ਤੇ ਵੀ ਅਸੀਂ ਖੂਨ ਡੋਲਦੇ ਆ, ਅਸੀਂ ਖੇਤਾਂ 'ਚ ਵੀ। ਕਿਤੇ ਸਾਡੇ ਦਾਤੀ ਲੱਗ ਗਈ, ਕਿਤੇ ਸਾਡੇ ਰੰਬਾ ਲੱਗ ਗਿਆ, ਕਿਤੇ ਕਹੀ ਲੱਗ ਗਈ, ਕਿਤੇ ਕੱਚ ਵੱਜ ਗਿਆ, ਹਨੇਰੇ 'ਚ ਫਿਰਦਿਆਂ ਦੇ ਆਪਦਾ ਖੂਨ ਡੋਲ ਡੋਲ ਕੇ ਅਸੀਂ ਲੋਕਾਂ ਦੀਆਂ ਥਾਲੀਆਂ ਤੱਕ ਅੰਨ ਪਹੁੰਚਾਉਂਦੇ ਆ। ਪਰ ਜਿੱਦਣ ਹੁਣ ਸਾਡੇ ਤੇ ਆ ਕੇ ਪੈ ਗਈ, ਠੀਕ ਹੈ, ਅੱਜ ਅਸੀਂ ਲੜਾਈ ਦੇ ਵਿੱਚ ਇਕੱਲੇ ਆ ਤੇ ਅੱਜ ਸਾਨੂੰ ਮਾਰਨ ਪੈ ਗਏ ਉਹਨਾਂ ਨੂੰ।
ਸਾਡੇ ਬਜ਼ੁਰਗ ਸਾਡੇ ਬਜ਼ੁਰਗ ਵੀ ਇਹਨਾਂ ਦੇ ਨਾਲ ਸੀਗੇ, ਸਾਡੇ ਬਜ਼ੁਰਗ ਵੀ ਇਹਨਾਂ ਦੇ ਨਾਲ ਸੀਗੇ ਜਦੋਂ ਸ਼ਹੀਦ ਹੋਏ ਨੇ। ਅੱਜ ਵੀ ਇਹਨਾਂ ਦੇ ਨਾਲ, ਮੈਂ ਵੀ ਇਹਨਾਂ ਦੇ ਨਾਲ ਸ਼ਹੀਦ ਹੋਣ ਨੂੰ ਤਿਆਰ ਹਾਂ, ਜਦੋਂ ਕਿਉਂਕਿ ਇਹਨਾਂ ਨੇ ਸਾਡੀਆਂ ਛੇ ਸੱਤ ਪੀੜ੍ਹੀਆਂ ਸਾਡੀਆਂ ਇਹਨਾਂ ਨੇ ਪਾਲਤੀਆਂ।
ਇਹਨਾਂ ਨੇ ਛੇ ਸੱਤ ਸਾਡੀਆਂ ਪੀੜ੍ਹੀਆਂ ਪਾਲਤੀਆਂ। ਹੁਣ ਵੀ ਮੈਂ ਇਸ ਸਿਆਲ ਤੋਂ ਤੇ ਦਾਖੇ ਦੇ ਵਿੱਚੋਂ ਮੈਂ ਛੇ ਮਹੀਨਿਆਂ ਬਾਅਦ ਦਾਣੇ ਲੈਣ ਜਾਂਦਾ ਜੀ।
ਦੋਨਾਂ ਦੋਨੋਂ ਪਿੰਡਾਂ ਦੀ ਜ਼ਮੀਨ ਹੈ, ਦੋਨੋਂ ਪਿੰਡਾਂ ਦੀ ਜ਼ਮੀਨ ਹੈ ਇਹ।
ਪਿੰਡ ਕਹਿਣ ਨੂੰ ਦੋ ਆ ਜੀ, ਪਿੰਡ ਕਹਿਣ ਨੂੰ ਦੋ, ਇੱਕੋ ਹੀ ਆ ਸਾਡਾ।
ਹਾਂਜੀ, ਇਹ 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 ਇਸ ਸਿਆਲ ਦੀ ਤੇ ਦਾਖੇ ਦੀ ਜ਼ਮੀਨ ਤਾਂ ਜੱਟਾਂ ਦੀ ਆ ਤੇ ਜੂਹ ਦਾ ਮਾਲਕ ਮੈਂ ਆ ਜੀ। ਇਹ ਕੁਰਸੀ ਨਾਮਾ ਇਸ ਸਿਆਲ ਤੇ ਦਾਖੇ ਦਾ ਮੇਰੇ ਕੋਲੇ ਆ, ਦੋਨੇ ਪਿੰਡਾਂ ਦਾ। ਕਿਉਂਕਿ
ਫਿਰ ਜੇ ਸ਼ਹਿਰ ਬਣ ਗਏ ਕੱਲ੍ਹ ਨੂੰ, ਇੱਥੇ ਕੋਠੀਆਂ ਬਣ ਗਈਆਂ, ਤੁਸੀਂ ਤੁਹਾਡਾ ਤੁਸੀਂ ਵੀ ਖਤਮ, ਤੁਹਾ ਤੁਸੀਂ ਕਿੱਥੇ ਜਾਓਗੇ?
ਅਸੀਂ ਤਾਂ ਖਤਮ ਹੀ ਖਤਮ ਆ ਜੀ। ਪਹਿਲੇ ਪਹਿਲੇ ਹੀ ਖਤਮ, ਜਦੋਂ ਸਾਡੇ ਸਾਡੇ ਜਦੋਂ ਮਾਸਾ ਦੀਆਂ ਰਾਣੀਆਂ ਜਦੋਂ ਸਤੀ ਹੋ ਗਈਆਂ ਸੀਗੀਆਂ, ਸਾਡੇ ਰਾਜਾ ਜੀ ਸ਼ਹੀਦ ਹੋ ਗਏ, ਜਦੋਂ ਇਹਨਾਂ ਨੇ ਸਾਨੂੰ ਉਦੋਂ ਦਾ ਪਾਲਿਆ ਹੋਇਆ ਵਾ, ਤਾਂ ਅਸੀਂ ਤਾਂ ਹੁਣ ਤੋਂ ਉਹੀ ਖਤਮ ਹੋ ਜਾਵਾਂਗੇ ਜਦੋਂ ਇਹ ਖਤਮ ਹੋ ਗਏ।
ਤੁਹਾਡੇ ਇਤਿਹਾਸ ਨੂੰ ਵੀ ਜੇ ਅ, ਜ- ਹਜੇ ਤੱਕ ਲੋਕਾਂ ਤੱਕ ਰੱਖਿਆ, ਜਾਂ ਮੈਂ ਕਹਾਂਗਾ ਵੀ ਇਤਿਹਾਸ ਵੀ ਜਿਹੜਾ ਹੈ ਤੁਹਾਡਾ, ਤੁਸੀਂ ਤੁਸੀਂ ਤਾਂ ਹੀ ਦੱਸ ਸਕਦੇ ਹੋ ਜੇ ਇਹ ਨੇ, ਜੇ ਜੇ ਇਹ ਨਾ ਆਉਂਦੇ ਤਾਂ ਤੁਸੀਂ ਅੱਜ ਤੁਸੀਂ ਇਤਿਹਾਸ ਤੁਸੀਂ ਇਤਿਹਾਸ ਦੱਸਣ ਜੋਗੇ ਨਹੀਂ ਰਹਿਣਾ।
ਹਾਂਜੀ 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 ਇਹ ਨਾ ਹੁੰਦਾ ਸਾਡਾ ਇਤਿਹਾਸ ਰਹਿਣਾ ਹੀ ਨਹੀਂ ਸੀਗਾ। ਨਹੀਂ, ਅਸੀਂ ਦੱਸਣ ਜੋਗੇ ਰਹਿਣੇ ਨਹੀਂ। ਸਾਨੂੰ ਜੇ ਨਾ ਪਾਲਦੇ, ਸਾਡੀ ਪੀੜ੍ਹੀ ਨਾ ਸਾਂਭ ਕੇ ਰੱਖਦੇ, ਇਹ ਸੇਖੋਂ ਗੋਤ ਦੇ ਨਾਲ ਸਾਡੀ ਪੀੜ੍ਹੀ ਸਾਂਭ ਕੇ ਰੱਖੀ ਆ। ਅਸੀਂ ਚੰਦੌੜਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਆਏ ਹੋਏ ਆ। ਅਸੀਂ ਮਹਾਰਾਜਾ ਪ੍ਰਤਾਪ ਸਿੰਘ ਦੀ ਕੁੱਲ ਚੋਂ ਆ। ਮਹਾਰਾਜਾ ਰਤਨ ਸਿੰਘ, ਮਹਾਰਾਜਾ ਉਦੇ ਸਿੰਘ, ਮਹਾਰਾਣੀ ਪਦਮਾ, ਉਹ ਸਾਡੀ ਦਾਦੀ ਪਰਦਾਦੀਆਂ ਵੱਡੀ ਸੀਗੀ ਸਾਡੀ। ਸਾਨੂੰ ਪੰਜ ਸੌ ਸਾਲ ਹੋ ਗਏ ਪਿੰਡ ਆਏ ਨੂੰ, ਇੱਥੇ ਦਾਖੇ ਰਹਿੰਦਿਆਂ ਨੂੰ।
ਗੱਲ ਹੈ ਜ਼ਮੀਨ ਤੁਹਾਡੇ ਕੋਲ ਭਾਵੇਂ ਨਹੀਂ ਹੈ, ਦਰਦ ਤਾਂ ਹੈ ਨਾ।
ਜਿਵੇਂ ਮੇਰੀ ਸਾਰੀ ਜ਼ਮੀਨ ਹੀ ਮੇਰੀ ਆ ਦਾਖੇ ਦੀ, ਸਾਰੀ ਜ਼ਮੀਨ ਹੀ ਮੇਰੀ ਦਾਖੇ ਦੀ ਆ, ਮੇਰੀ ਹੋਈ ਆ ਸਾਰੀ ਜ਼ਮੀਨ ਇਹ। ਕਿਉਂਕਿ ਜਦੋਂ ਬਾਬਾ ਰੰਗਾ ਜੀ ਨੇ ਘੋੜਾ ਫੇਰਿਆ ਸੀਗਾ, ਉਹਦੇ ਨਾਲ ਸਾਡੇ ਬਜ਼ੁਰਗ ਦਾ ਜੁੱਟ ਸੀਗਾ। ਜਿਹੜੇ ਰਾਜਾ ਜੀ ਸਾਡੇ ਸੀਗੇ ਨਾ, ਮਹਾਰਾਜਾ ਮਨਸਾ ਸਿੰਘ ਸੀ ਨਾ, ਉਹ ਮਨਸਾ ਸਿੰਘ ਰਾਜੇ ਦਾ ਸਾਡਾ ਬਾਬੇ ਰੰਗੇ ਨਾਲ ਜੁੱਟ ਸੀਗਾ। ਕਿਉਂਕਿ ਜਦੋਂ ਉਹਨਾਂ ਨੇ ਗੱਜੂ ਗਿੱਲ ਦੀ ਜ਼ਮੀਨ ਦੇ ਵਿੱਚੋਂ ਕਬਜ਼ਾ ਛਡਾਇਆ, ਉਸ ਟਾਈਮ ਵੀ ਮੇਰੇ ਸਾਡੇ ਬਜ਼ੁਰਗ ਉਹਨਾਂ ਦੇ ਬਾਬੇ ਰੰਗੇ ਦੇ ਨਾਲ ਸੀਗੇ। ਜਦੋਂ ਉਹ ਸਾਡੇ ਬਜ਼ੁਰਗ ਜ਼ਮੀਨਾਂ ਦੇ ਇੱਥੋਂ ਕਬਜ਼ੇ ਛਡਾਉਣ ਦੇ ਵਿੱਚ ਸ਼ਹੀਦ ਹੋ ਗਏ, ਤਾਂ ਅਸੀਂ ਵੀ ਹੋ ਸਕਦੇ ਹਾਂ।
ਦੇਖੋ ਜੀ, ਜ਼ਰੂਰ ਅਸੀਂ ਪਿੰਡਾਂ ਦੇ ਨਾ ਇੱਕ ਗੱਲ ਹੁੰਦੀ ਹੈ, ਇਹਨਾਂ ਤੇ ਕੁਝ ਵੀ ਆਪਦਾ ਆ ਜਾਏ ਨਾ, ਇਹ ਹੱਸ ਕੇ ਟਾਲ ਦਿੰਦੇ ਆ। ਅ, ਪੰਜਾਬ ਦੇ ਜਦੋਂ ਪਿੰਡਾਂ ਦੇ ਵਿੱਚ ਦੋ ਸਾਲ ਪਹਿਲਾਂ ਜਦੋਂ ਹੜ੍ਹ ਵੀ ਆਇਆ ਤੇ ਉਦੋਂ ਵੀ ਹੱਸਦੇ ਹੁੰਦੇ ਸੀ, ਹੱਸਦੇ ਹੱਸਦੇ ਲੰਗਰ ਛਕਾ ਦਿੰਦੇ ਸੀ। ਬਹੁਤ ਕੁਛ ਉਜੜ ਜਾਂਦਾ ਇਹਨਾਂ ਦਾ, ਫਿਰ ਵੀ ਇਹ ਹੱਸਦੇ ਰਹਿੰਦੇ। ਤਾਂ ਕਈ ਵਾਰੀ ਇਹ ਵੀ ਹੱਸ ਕੇ ਗੱਲ ਕਰਦੇ ਆ, ਅੱਗੋਂ ਅਸੀਂ ਵੀ ਹੱਸ ਲਈਦਾ, ਪਰ ਮੁੱਦ- ਮਸਲਾ ਗੰਭੀਰ ਆ। ਕਈ ਵਾਰੀ ਹੱਸ ਕੇ ਤੁਹਾਡੇ ਨਾਲ ਤਾਂ ਸਾਂਝਾ ਕਰੀਦਾ ਕਿਉਂਕਿ ਅ, ਲੋਕੀ ਵੀ ਜਿਹੜਾ ਹੈ ਉਹ ਸੁਣ ਲੈਂਦੇ ਆ।
ਵੀ ਅਸਲ 'ਚ ਹੋ ਕੀ ਰਿਹਾ, ਕੀ ਨਹੀਂ ਹੋ ਰਿਹਾ, ਪਰ ਇਹਨਾਂ ਨਾਲ ਗੱਲ ਕਰਕੇ ਤੁਹਾਨੂੰ ਵੀ ਗੰਭੀਰਤਾ ਮਸਲੇ ਦੀ ਪਤਾ ਲੱਗੀ ਹੋਏਗੀ। ਜਿਹੜੇ ਇਹਦੇ ਫਾਇਦੇ ਵੀ ਗਿਣਾ ਰਹੇ ਆ, ਉਹਨਾਂ ਨਾਲ ਬਾਰੇ ਵੀ ਮੈਂ ਜ਼ਰੂਰ ਕਵਾਂਗਾ, ਉਹਨਾਂ ਨੂੰ ਵੀ ਅਸਲ 'ਚ ਗੰਭੀਰਤਾ ਕੀ ਆ ਉਹ ਸਮਝ ਆ ਜਾਏਗੀ ਹੋਏਗੀ। ਅਸੀਂ ਵੀ ਕਹਿੰਦੇ ਹਾਂ ਖੁੱਲ੍ਹਾ ਸੱਦਾ, ਜਿਹੜਾ ਫਾਇਦਾ ਗਿਣਾਉਣਾ ਚਾਹੁੰਦਾ। ਤੁਹਾਨੂੰ ਫਾਇਦਾ ਨਜ਼ਰ ਆਇਆ ਵੈਸੇ?
ਫਾਇਦਾ ਜੀ ਇਹਦੇ 'ਚ ਮੈਨੂੰ ਕੋਈ ਨਹੀਂ ਹੈਗਾ, ਨਾ ਤਾਂ ਮੈਂ ਡੰਗਰ ਪਸ਼ੂ ਚਾਰ ਸਕਣੇ ਆ, ਜ਼ਮੀਨ ਨਹੀਂ ਰਹਿਣੀ ਤਾਂ ਡੰਗਰ ਪਸ਼ੂ ਨਹੀਂ ਮੈਂ ਚਾਰ ਸਕਦਾ, ਕਿਉਂਕਿ ਡੰਗਰ ਪਸ਼ੂ ਚਾਰ ਕੇ ਹੀ ਮੈਂ ਗੁਜ਼ਾਰਾ ਕਰਦਾ ਜੀ। ਨਾ ਸਾਨੂੰ ਜਿਹੜੇ ਸਾਨੂੰ ਛੇ ਮਹੀਨਿਆਂ ਬਾਅਦ ਉਹ ਦਾਣੇ ਮਿਲਣੇ ਆ, ਉਹ ਨਹੀਂ ਮਿਲਣੇ ਕਿ ਜ਼ਿਮੀਂਦਾਰ ਨੇ ਕਹਿਣਾ ਮੈਂ ਮੈਂ ਕਿਹੜਾ ਖੇਤੀ ਕਰਦਾ। ਜੇ ਜ਼ਿਮੀਂਦਾਰ ਕੋਲ ਦਾਣੇ ਹੋਣਗੇ ਸਾਨੂੰ ਤਾਂ ਹੀ ਦੇਣਗੇ ਜੀ। ਮੈਂ ਤਾਂ ਖੇਤੀ ਜੁੱਗਾਂ ਜੁੱਗਾਂ ਤੱਕ ਰਹਿਣੀ ਚਾਹੀਦੀ ਆ।
ਗੱਲ ਕਰਦੇ ਨਾ ਅੱਖਾਂ ਨਮ ਹੋ ਰਹੀਆਂ, ਤੁਹਾਨੂੰ ਸਭ ਐਂ ਲੱਗਦਾ ਨਜ਼ਰ ਆ ਰਿਹਾ ਵੀ ਅੱਗੇ ਜਾ ਕੇ ਕੀ ਹੋਣਾ।
ਹਾਂਜੀ, ਕਿਉਂ ਉਦੋਂ ਜਾ ਕੇ ਤਾਂ ਕਾਲ ਹੀ ਪੈਣਾ ਜੀ। ਇਹ ਹੁਣ ਮੈਂ ਡੰਗਰ ਚਾਰਨ ਜਾਊਂਗਾ, ਉੱਥੇ ਸ਼ੇਰ ਬਣ ਜੂਗਾ, ਮੈਂ ਡੰਗਰ ਚਾਰਨ ਨੂੰ ਸੜਕਾਂ 'ਤੇ ਮੈਨੂੰ ਗੋਹਾ ਚੱਕਣਾ ਪਿਆ ਕਰਨਾ। ਗੋਹਾ ਚੱਕੋ ਜੀ, ਸਾਫ਼ ਕਰੋ ਤਾਂ ਗਾਹਾਂ ਨਿੰਗਾਂਗੇ। ਉਹ ਜਦੋਂ ਕਲੋਨੀਆਂ ਬਣ ਗਈਆਂ, ਕਲੋਨੀਆਂ 'ਚ ਮੈਨੂੰ ਡੰਗਰ ਕਿੱਥੇ ਵੜਨ ਦੇ ਦੇਣਾ ਉਹਨਾਂ ਨੇ?
ਉਹ ਕਲੋਨੀਆਂ ਦੇ ਵਿੱਚ ਨਹੀਂ ਨਿਕਲ ਦੇਣਾ ਕਿਸੇ ਨੇ।
ਵੱਡੇ ਵੱਡੇ ਲੋਕਾਂ ਨਾਲ, ਵੱਡੇ ਵੱਡੇ ਲਾਲਿਆਂ ਨਾਲ, ਹਾਂ ਤਾਂ ਜ਼ਿਮੀਂਦਾਰਾਂ ਦਾ ਕਰਕੇ ਮੈਂ ਨਿੰਗ ਜਾਂਦਾ ਜੀ। ਇਹਨਾਂ ਦਾ ਸਹਿਯੋਗ ਮੈਨੂੰ ਤਾਂ ਬਹੁਤ ਪੰਜ ਸੌ ਸਾਲ ਦਾ ਪਹਿਲਾਂ ਦਾ ਇਹਨਾਂ ਦਾ ਮੈਂ ਤਾਂ ਦੇਣ ਨਹੀਂ ਦੇ ਸਕਦਾ।
ਜ਼ਰੂਰ ਤੁਹਾਡੀ ਕੁੱਲ ਨਾਲ ਕੀ ਹੋਇਆ ਉਸ ਤੇ ਵੀ ਅਸੀਂ ਕਿਸੇ ਦਿਨ ਗੱਲਬਾਤ ਕਰਾਂਗੇ ਆਰਾਮ ਨਾਲ ਤੁਹਾਡੇ ਨਾਲ। ਪਰ ਹੁਣ ਮੈਂ ਇੱਥੇ ਹੀ ਕਵਾਂਗਾ ਵੀ ਆਹ ਪਿੰਡ ਦਾਖਾ ਤੇ ਜਿਹੜੇ ਕਹਿ ਰਹੇ ਆ ਸਰਪ ਅਸੀਂ ਜਿਹੜੇ ਆ ਉਹ ਪੰਜਾਬ ਦੇ ਜਿਹੜੇ ਆ ਕਿਸਾਨ ਉਹ ਖੁਸ਼ ਕਰ ਦਿੱਤੇ ਨੇ, ਪੰਜਾਬ ਦੇ ਕਿਸਾਨਾਂ ਨੂੰ ਅਸੀਂ ਵਪਾਰੀ ਬਣਾਉਣ ਲੱਗੇ ਆ, ਇਹ ਗੱਲ ਕਹਿ ਰਹੇ ਨੇ ਉਹ। ਤੇ ਆਹ ਦੇਖ ਲਓ ਇਹ ਖੁਸ਼ੀ ਕੀ ਆ। ਕਿਸਾਨ ਤਾਂ ਕਿਸਾਨ, ਜਿਹੜੇ ਇਹਨਾਂ ਨਾਲ ਖਿੱਤੇ ਜੁੜੇ ਹੋਏ ਆ ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਰਿਹਾ ਇਹਨਾਂ ਦੇ ਕਹਿਣ ਮੁਤਾਬਕ
ਕਹਿਣ ਮੁਤਾਬਕ ਨਹੀਂ ਕਨਵਰ ਜੀ, ਜਿਹੜੇ ਇਹ ਲੋਕੀ ਆ ਨਾ, ਜੇ ਖੇਤ ਸਾਡੇ ਜੇ ਸਾਡੇ ਖੇਤ ਪੱਧਰ ਹੁੰਦੇ ਸੀ, ਤੁਹਾਡੇ ਕਹਿਣ ਮੁਤਾਬਕ ਨਹੀਂ, ਜੇ ਸਾਡੇ ਖੇਤ ਪੱਧਰ ਕਰਦੇ ਸੀ ਸਾਡੇ ਬਜ਼ੁਰਗ, ਤਾਂ ਸਾਡੇ ਬਜ਼ੁਰਗ ਕੱਲਾ ਕੜਾਈਆ ਭਰ ਕੇ ਕੱਲਾ ਆਪਦੇ ਸਿਰ ਤੇ ਆਪ ਨਹੀਂ ਸੀ ਰੱਖ ਲੈਂਦੇ, ਉਹ ਨਾਲ ਚੁਕਾਉਣ ਵਾਲੇ ਤੇ ਕਹੀ ਚਲਾਉਣ ਵਾਲੇ ਸਾਡੇ ਇਹੀ ਸੀ।
ਹੋ ਰਿਹਾ,
ਜਿੰਨੇ ਵੀ ਇਹ ਐਸਸੀ ਭਾਈਚਾਰੇ ਚੋਂ, ਅਸੀਂ ਕਿਤੇ ਇਹ ਨਹੀਂ ਸਮਝੇ ਪਿੰਡਾਂ ਦੇ ਵਿੱਚ ਵੀ ਇਹ ਐਸਸੀ ਭਾਈਚਾਰਾ, ਅਸੀਂ ਇਹਨਾਂ ਨੂੰ ਉਹਦੇ ਤਾਏ ਚਾਚੇ ਸਮਝਦੇ ਹੁੰਦੇ ਆ, ਤਾਇਆ ਚਾਚਾ ਕਹਿ ਕੇ ਬੁਲਾਉਂਦੇ ਹੁੰਦੇ। ਮੇਰੇ ਨਾਲ ਮੇਰਾ ਇੱਕ ਸੀਰੀ ਸੀ ਕੰਮ ਕੀਤਾ, ਇਹਨਾਂ ਨੂੰ ਪੁੱਛ ਲਿਓ, ਜਿੱਦਣ ਉਹ ਪੂਰਾ ਹੋਇਆ ਉਹਦੇ ਪਰਿਵਾਰ ਨਹੀਂ ਓਨਾ ਰੋਇਆ ਹੋਣਾ ਜਿੰਨਾ ਅਸੀਂ ਦੋ ਭਾਈ ਰੋਏ ਆ। ਇਹਨਾਂ ਦੇ ਨਾਲ ਇਹਨਾਂ ਦੀ ਸਾਡੇ ਨਾਲ ਸਾਂਝ ਆ, ਸਾਡੀ ਇਹਨਾਂ ਨਾਲ ਸਾਂਝ ਆ।
ਇਹ ਸਭ ਕੁਝ ਖਤਮ ਹੋ ਜਾਣਾ।
ਸਾਰਾ ਕੁਝ ਖਤਮ ਹੋ ਜਾਣਾ ਜੇ ਅਸੀਂ ਮਰਾਂਗੇ, ਇਹਨਾਂ ਤਾਂ ਵਿਚਾਰਿਆਂ ਨੇ ਪਹਿਲਾਂ ਮਰ ਜਾਣਾ ਸਾਡੇ ਨਾਲ। ਸਾਡੇ ਭਰਾ ਨੇ ਇਹ, ਸਾਡੀ ਇਹਨਾਂ ਨਾਲ ਇੱਕ ਖੂਨ ਦੀ ਸਾਂਝ ਆ, ਸਾਡੇ ਇਹਨਾਂ ਨਾਲ ਖਾਧਾ ਪੀਤਾ ਇੱਕ ਥਾਲੀਆਂ 'ਚ ਆ ਅਸੀਂ, ਇਹਨਾਂ ਨਾਲ ਸਾਡਾ ਪਿਆਰ ਆ। ਇਹ ਇੱਕ ਲੋਕਾਂ ਦੇ ਕਹਿਣ ਨੂੰ ਐਸੀ ਜਨਰਲ ਚੀਜ਼ਾਂ ਬਣੀਆਂ, ਪਰ ਸਾਡੀ ਨਿਗਾਹ ਦੇ ਵਿੱਚ ਇਹੋ ਜਿਹਾ ਕੁਛ ਵੀ ਨਹੀਂਗਾ। ਇਹ ਸਾਡੇ ਭਾਈ ਆ, ਸਾਡਾ ਇੱਕ ਹਿੱਸਾ ਵਾ। ਸਾਡੀਆਂ ਜ਼ਮੀਨਾਂ ਨੂੰ ਆਬਾਦ ਕਰਨ ਦੇ ਵਿੱਚ ਜਿੰਨਾ ਕੁ ਸਾਡੇ ਬਜ਼ੁਰਗਾਂ ਦਾ ਯੋਗਦਾਨ ਆ, ਓਨਾ ਕੁ ਇਹਨਾਂ ਦੇ ਬਜ਼ੁਰਗਾਂ ਦਾ ਵੀ ਯੋਗਦਾਨ ਆ। ਇਦੋਂ ਬਗੈਰ, ਇਹਨਾਂ ਦੀ ਹੈਲਪ ਤੋਂ ਬਗੈਰ ਸਾਡੇ ਬਜ਼ੁਰਗ ਜ਼ਮੀਨਾਂ ਨੂੰ ਆਬਾਦ ਨਹੀਂ ਕਰ ਸਕਦੇ ਸੀ।
ਤਾਂ ਦੇਖ ਸਕਦੇ ਹੋ ਗੱਲਬਾਤ ਕੀਤੀ ਆ ਤਾਂ ਅਸਲ ਦੇ ਵਿੱਚ ਜੇ ਇੱਥੇ ਲੈਂਡ ਪੂਲਿੰਗ ਸਕੀਮ ਆਉਂਦੀ ਹੈ, ਗਲਾਡਾ ਵੱਲੋਂ ਕਲੋਨੀਆਂ ਬਣਦੀਆਂ, ਤਾਂ ਇਹ ਸਭ ਕੁਝ ਖਤਮ ਹੋ ਜਾਏਗਾ। ਤੁਸੀਂ ਸੋਚਦੇ ਤਾਂ ਵਾ ਨਵੀਂ ਚੀਜ਼ ਆਬਾਦ ਹੋਏਗੀ, ਡਿਵੈਲਪਮੈਂਟ ਹੋਏਗੀ, ਪਰ ਡਿਵੈਲਪਮੈਂਟ ਦੇ ਵਿੱਚ ਕੀ ਕੁਝ ਜਿਹੜਾ ਉਜੜੇਗਾ, ਉਹ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਪਤਾ ਲੱਗੇਗਾ।
ਨਾਲੇ ਨਾਲੇ ਤੈਨੂੰ ਮੈਂ ਇੱਕ ਹੋਰ ਦੱਸਦਾ, ਜਿਵੇਂ ਹੁਣ ਅੱਛਾ, ਕਰ ਲਾ ਕਰ ਲਾ।
ਬਾਕੀ ਗੱਲ ਅਸੀਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਕੋਈ ਨਾ। ਤੇ ਗੱਲ ਹੈ ਵੀ ਕਿੰਨਾ ਕੁਝ ਉਸ ਦਾ ਨੁਕਸਾਨ ਹੋਏਗਾ। ਇਹ ਵੀਡੀਓ ਕਰਨ ਦਾ ਮੋਟਿਵ ਇਹੀ ਹੈ, ਪਿੰਡ ਪਿੰਡ ਜਾਣ ਦਾ ਮੋਟਿਵ ਇਹੀ ਹੈ ਵੀ ਅਸਲ ਦੇ ਵਿੱਚ ਜਿਨ੍ਹਾਂ ਦੀ ਸਰਕਾਰ ਨੇ ਨਹੀਂ ਸੁਣੀ, ਜਿਹੜੇ ਲੋਕ ਕਹਿੰਦੇ ਸੀਗੇ ਵੀ ਕਿਸਾਨਾਂ ਵਾਸਤੇ ਕੁਝ ਲੈ ਕੇ ਆ ਰਹੇ ਹੋ ਤਾਂ ਪਹਿਲਾਂ ਕਿਸਾਨਾਂ ਨਾਲ ਤਾਂ ਗੱਲ ਕਰ ਲਓ, ਤੇ ਉਹੀ ਜੇ ਅੱਜ ਉਹੀ ਗੱਲ ਤੁਹਾਡੇ ਤੇ ਵੀ ਇੰਪਲੀਮੈਂਟ ਹੁੰਦੀ ਆ ਵੀ ਤੁਸੀਂ ਜੇ ਸਕੀਮ ਲੈ ਕੇ ਆਂਦੀ ਹੈ, ਜਿੰਨਾ ਵਾਸਤੇ ਲੈ ਕੇ ਜਾਂਦੀ ਆ, ਉਹਨਾਂ ਨੂੰ ਤਾਂ ਇੱਕ ਵਾਰੀ ਪੁੱਛ ਲੈਂਦੇ ਨੁਕਸਾਨ ਹੈ ਕਿ ਫਾਇਦਾ, ਉਹਨਾਂ ਕੋਲ ਤਾਂ ਹੀ ਅਸੀਂ ਜਾਂਦੇ ਹਾਂ ਵੀ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਅਸਲ 'ਚ ਉਹਦਾ ਨੁਕਸਾਨ ਹੈ ਜਾਂ ਫਾਇਦਾ ਹੈ। ਜ਼ਰੂਰ ਤੁਹਾਨੂੰ ਹੁਣ ਗੱਲਬਾਤ ਅਸੀਂ ਜਿਹੜੀ ਕੀਤੀ ਆ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਹੈਗਾ ਕਿੰਨਾ ਕੁ ਫਾਇਦਾ। ਬਾਈ ਜੀ, ਤੁਸੀਂ ਵੈਸੇ ਵੀਡੀਓ ਕਾਫੀ ਲੰਬੀ ਹੋ ਗਈ ਤੇ ਪਰ ਇੱਕ ਸਵਾਲ ਮੇਰਾ ਵੀ ਦਿਮਾਗ 'ਚ ਆ ਗਿਆ, ਭੁਮੱਕੜ ਤੁਸੀਂ ਵੀ ਰਹੇ ਹੋ। ਮਾਲਵਿੰਦਰ ਕੰਗ ਨੇ ਇੱਕ ਸਟੇਟਸ ਪਾਇਆ ਸੀ ਕੱਲ, ਟਵੀਟ ਕੀਤਾ ਸੀ, ਉਹ ਦੋ ਦੋ ਘੰਟੇ ਡਿਲੀਟ ਹੋ ਗਿਆ।
ਦੋ ਘੰਟੇ ਚੱਕਦਾ ਜੀ, ਦੋ ਘੰਟੇ ਡਿਲੀਟ। ਦੇਖੋ ਇੱਕ ਐਡੇ ਵੱਡੇ ਲੀਡਰ ਨੂੰ, ਦੇਖੋ ਮਾਲਵਿੰਦਰ ਕੰਗ ਦਾ ਕਿੱਡਾ ਵੱਡਾ ਅਹੁਦਾ, ਕਿੱਡਾ ਵੱਡਾ ਅਹੁਦਾ, ਦੇਖੋ ਸਰਕਾਰ ਦੇ ਇੱਕ ਉਹ ਮੁੱਢ ਆ। ਜਦੋਂ ਉਹਨਾਂ ਨੂੰ ਇੰਨਾ ਡਰ ਆ, ਉਹਨਾਂ ਨੂੰ ਕਿੰਨਾ ਕੁ ਡਰਾਇਆ ਗਿਆ ਹੋਊਗਾ ਉਹਨਾਂ ਲਾਲਿਆਂ ਦੇ ਬੰਨਿਓ ਵੀ ਉਹਨਾਂ ਨੂੰ ਜਦ ਹੀ ਉਹ ਟ੍ਰਿਬਿਊਟ ਵਾਪਸ ਲੈਣਾ ਪੈ ਗਿਆ। ਦੁੱਖ ਹੈ ਨਾ ਉਹਨਾਂ ਦੇ ਦਿਲਾਂ ਦੇ ਵਿੱਚ, ਦੁੱਖ ਹੈ, ਪਰ ਉਹ ਲਾਲਿਆਂ ਦੇ ਡਰ ਤੋਂ, ਦਿੱਲੀ ਵਾਲਿਆਂ ਦੇ ਡਰ ਤੋਂ ਇੱਕ ਜ਼ਾਹਰ ਨਹੀਂ ਕਰਦੇ। ਮੈਨੂੰ ਪਤਾ, ਮੈਂ ਇਹ ਚੀ ਪਾਰਟੀ ਦੇ ਵਿੱਚ ਰਿਹਾ ਵਾਂ, ਜੇ ਹੁਣ ਵੀ ਇਹ ਵਾਪਸ ਲੈਂਦੇ ਆ, ਹੁਣ ਵੀ ਪਾਰਟੀ 'ਚ ਰਹਾਂਗੇ ਜੇ ਲੈਣਗੇ ਵਾਪਸ। ਪਰ ਉਹ ਇੱਕ ਇਹਨਾਂ ਤੋਂ ਲਾਲਿਆਂ ਤੋਂ ਡਰਦੇ ਬੋਲਦੇ ਨਹੀਂ, ਕਿਉਂਕਿ ਉਹਨਾਂ ਨੂੰ ਕੁਰਸੀਆਂ ਦਾ ਮੋਹ ਮਾਰਦਾ ਵਾ, ਕੁਰਸੀਆਂ ਨਾਲ ਜੁੜੇ ਹੋਏ ਆ। ਪਰ ਦੁੱਖ ਹਰ ਇੱਕ ਇਨਸਾਨ ਨੂੰ ਆ ਵੀ ਇਹ ਚੀਜ਼ ਕੀ ਹੋ ਰਹੀ ਹੈ, ਚਾਹੇ ਉਹ ਕੋਈ ਸਰਕਾਰ ਦੇ ਵਿੱਚ ਆ, ਚਾਹੇ ਸਰਕਾਰ ਤੋਂ ਬਾਅਦ ਆ। ਦੂਜੀ ਗੱਲ ਅੱਜ ਮੇਰੀ ਨੋਟ ਕਰ ਲਿਓ, ਹੋਰ ਛੇ ਮਹੀਨਿਆਂ ਤੱਕ, ਦੋ ਮਹੀਨਿਆਂ ਤੱਕ ਜਦੋਂ ਸਰਕਾਰ ਆਪਦਾ ਇਹ ਕੰਮ ਤੇਜ਼ ਕਰੂਗੀ, ਜਿੰਨੇ ਵੀ ਸਾਡੇ ਵਰਕਰ ਹੋਣਗੇ ਪਿੰਡਾਂ ਦੇ ਵਿੱਚ, ਸਾਰੇ ਧੜਾ ਧੜ ਅਸਤੀਫੇ ਦੇਣਗੇ, ਜੇ ਉਹ ਆਪਦੇ ਪਿਓ ਦੇ ਜਾਏ ਹੋਣਗੇ। ਜੇ ਉਹਨਾਂ ਦੇ ਖੂਨ ਖਤਮ ਹੋ ਗਿਆ, ਕੱਲਾ ਉਹਨਾਂ ਨੂੰ ਉਹੀ ਚਮਚਾਗਿਰੀ ਪਸੰਦ ਆ ਵੀ ਅਸੀਂ ਛਿੱਟੇ ਮਾਰ ਕੇ ਰੋਟੀ ਖਾਣੀ ਆ, ਬਸ ਆਪਦੀ ਚਮਚਾਗਿਰੀ ਚਮਕਾਉਣੀ ਆ, ਤਾਂ ਉੱਥੇ ਜੁੜੇ ਰਹਿਣਗੇ। ਜਿਨ੍ਹਾਂ ਦੇ ਵਿੱਚ ਭੋਰਾ ਵੀ ਅਣਖ ਹੋਊਗੀ ਵੀ ਅਸੀਂ ਸਭ ਤੋਂ ਪਹਿਲਾਂ ਧਰਮ, ਗੁਰੂ ਗ੍ਰੰਥ ਸਾਹਿਬ, ਦੂਜਾ ਸਾਡਾ ਕਰਮ, ਸਾਡੀ ਖੇਤੀ, ਸਾਡੀ ਜ਼ਮੀਨ। ਜੇ ਜਿਹੜੇ ਬੰਦੇ ਇਹਨੂੰ ਚੀਜ਼ ਨੂੰ ਪਹਿਲ ਦਿੰਦੇ ਹੋਣਗੇ ਉਹ ਤਾਂ ਛੱਡਣਗੇ, ਜਿਹੜੇ ਨਹੀਂ ਪਹਿਲ ਦਿੰਦੇ, ਜਿਹੜੇ ਆਪਦੇ ਧਰਮ ਤੇ ਕਰਮ ਦੇ ਨਹੀਂ ਹੋਏ, ਫਿਰ ਹੁਣੇ ਉਹਨਾਂ ਦੇ ਵੀ ਨਹੀਂ, ਉਹ ਵੀ ਚੇਤੇ।